ਕਰਮਜੀਤ ਕੌਰ ਜੀ।
ਕੀ ਮਸਲਾ ਕੀ ਹੋਇਆ ਜੀ?
ਕੁਛ ਨਹੀਂ ਹੋਇਆ ਵੀਰੇ, ਘਰੇ ਆਇਆ ਤੀ ਮੁੰਡਾ, ਮੋਟਰਸਾਈਕਲ ਖੜਾਉਣ ਲੱਗਿਆ ਤੀ, ਉਹਨੂੰ ਬਸ ਛੇੜਖਾਨੀ ਕਰਕੇ ਲੰਘ ਗਏ ਇਹ।
ਕੌਣ ਜੀ?
ਇਹ ਸਾਡੇ ਗੁਆਂਢੀ।
ਕੀ ਨਾਮ ਕੀ ਨਾਮ
ਹਰ ਹਰਵਿੰਦਰ ਸਿੰਘ।
ਅੱਛਾ, ਹੋਰ ਕਿੰਨੇ ਕਿੰਨੇ ਕੁ ਬੰਦੇ ਸੀ?
ਹਾਂਜੀ, ਉਹ ਦਸ ਬੰਦੇ, ਅ, ਪੰਜ ਬੰਦੇ ਘਰਾਂ ਤੇ ਜੀ, ਦਸ ਬੰਦੇ ਉਹਨੇ ਬਾਹਰੋਂ ਬੁਲਾਏ, ਪੰਦਰਾਂ ਬੰਦੇ ਸੀ ਜੀ।
ਕੀ ਕਾਰਨ ਕੀ ਸੀਗਾ ਜੀ ਇਹ?
ਕੁਛ ਨਹੀਂ ਤਾਂ ਜੀ, ਕੁਛ ਨਹੀਂ ਕਿਹਾ ਸਾਡੇ ਮੁੰਡੇ ਨੇ, ਕੋਈ ਪੁਰਾਣੀ ਇਹਨਾਂ ਦੀ ਰੰਜਿਸ਼ ਹੋਣੀ, ਪਹਿਲਾਂ ਉਹ ਬੈਰ ਕਮਾਇਆ ਮੇਰੇ ਬੱਚੇ ਨਾਲ।
ਹੂੰ।
ਹਾਂਜੀ, ਧੋਖੇ ਨਾਲ ਮਾਰਿਆ ਜੀ ਇਹਨਾਂ ਨੇ।
ਫਿਰ
ਮੁੰਡੇ ਇਕੱਠੇ ਕਰ ਲਏ, ਮੇਰੇ ਮੁੰਡੇ ਨੂੰ ਸੰਭਲਣ ਦਾ ਮੌਕਾ, ਮੇਰੇ ਘਰ ਦੇ ਵੀ ਘਰਾਂ ਨਹੀਂ ਤੇ ਜੀ, ਉਹ ਵੀ ਅਸੀਂ ਫੋਨ ਕਰਕੇ ਬੁਲਾਏ ਨੇ। ਸਾਨੂੰ ਗਿੰਦਾ ਖੋਲਣ ਦੇ ਇਹਨਾਂ ਨੇ ਜਦੇ ਹਮਲਾ ਕਰਤਾ ਜੀ। ਸਭ ਕੋਲ ਹਥਿਆਰ ਤੇ ਜੀ।
ਕਾ ਕਾਹਦੇ ਨਾਲ ਹਮਲਾ ਕੀਤਾ?
ਹਥਿਆਰ ਟਾਕੂਏ ਨਾਲ ਕਰਿਆ ਜੀ ਮੇਰੇ ਮੁੰਡੇ ਤੇ, ਮੇਰੇ ਘਰਦਿਆਂ ਨੇ ਸੋਟੀ ਨਾਲ
ਕਿੰਨੇ?
ਇੱਟਾਂ ਵੀ ਬਰਸਾਈਆਂ ਨੇ ਨਾਲ।
ਕਰਿਆ, ਇੱਟਾਂ ਰੋੜੇ ਸਭ ਕੁਛ।
ਸਿੱਧਾ ਹੀ ਵਾਰ ਕੀਤਾ ਜੀ। ਕਿਹੜੀ ਜਗ੍ਹਾ ਸੀਗਾ ਇਹ?
ਨਵੀਂ ਬਾਰਨ, ਪਿੰਡ ਬਾਰਨ ਜੀ।
ਪਿੰਡ ਬਾਰਨ।
ਹਾਂਜੀ।
ਕਦੋਂ ਦੀ ਘਟਨਾ ਇਹ?
ਇਹ ਰਾਤ ਦੀ ਹੈ ਜੀ, ਸਾਢੇ ਕੁ ਦਸ ਵਜੇ ਦੀ।
ਅੱਛਾ, ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ, ਇਹ ਉਰੇ ਲਿਆਏ ਚੱਕ ਕੇ ਜੀ ਜਦੇ ਨਾਲ ਦੀ ਨਾਲ।
ਹਾਂ, ਨਹੀਂ ਕੰਮਕਾਰ ਕੀ ਕਰਦਾ ਸੀ ਜੀ ਬੇਟਾ ਤੁਹਾਡਾ?
ਹਾਂਜੀ, ਇਹ ਜੀ ਹਸਪਤਾਲ 'ਚ ਲੱਗਿਆ ਵਾ ਸੀ ਪਹਿਲਾਂ, ਅਮਰ 'ਚ ਲੱਗਿਆ ਵਾ ਸੀ, ਉੱਧਰ ਲਾਇਆ ਪੰਜ ਚਾਰ ਪੰਜ ਸਾਲ, ਹੁਣ ਵਰਦਾਨ ਹਸਪਤਾਲ 'ਚ ਲੱਗਿਆ ਵਾ ਤਾ ਜੀ ਉੱਥੇ, ਤੇ ਹੁਣ ਥੋੜ੍ਹੇ ਦਿਨ ਹੋਏ ਹਟ ਗਿਆ ਤੇ ਜੀ।
ਕੀ ਉਹ ਕ- ਕੀ ਕੰਮ ਸੀ ਜੀ ਉੱਥੇ ਅਮਰ?
ਇਹ ਐਮਰਜੈਂਸੀ 'ਚ ਬੱਚੇ ਸਾਂਭਦਾ ਸੀ ਜੀ, ਜਿਹੜੇ ਸੀਰੀਅਸ ਬੱਚੇ ਹੁੰਦੇ ਨੇ ਜੀ।
ਨਹੀਂ, ਲੜਾਈ ਕੀ ਸੀ ਜੀ ਕੋਈ ਕਿਸੇ ਗੱਲ?
ਕੋਈ ਲੜਾਈ ਨਹੀਂ ਤੀ ਸਾਡੀ ਹੁਣ ਤਾਂ ਜੀ।
ਕਾਹਦੀ ਬਹਿਸ ਦੀ ਪਹਿਲਾਂ ਵੀ ਕੋਈ?
ਇਹਨਾਂ ਦੇ ਪਹਿਲਾਂ ਦੀ ਹੋਈ ਬਸ, ਕਿਤੇ ਤੀਵੇਂ ਤੀਵੇਂ ਪਿੰਡ 'ਚ ਲੜ ਪਈਆਂ, ਉਹ ਮੁੰਡੇ ਨੇ ਉਹੀ ਖੁੰਦਕ ਕੱਢ ਲਈ ਮੇਰੇ ਬੱਚੇ ਗੱਲ ਜੀ।
ਜਿਹੜੇ ਬੰਦੇ ਨੇ ਮਾਰਿਆ ਜੀ, ਕਿੰਨੇ ਬੰਦੇ ਸੀਗੇ ਜੀ?
ਉਹ ਪੰਦਰਾਂ ਤੇ ਜੀ। ਹਾਂਜੀ ਹਾਂਜੀ, ਇੱਕ ਤਾਂ ਸਾਡਾ ਗੁਆਂਢੀ ਹੈ ਜੀ, ਇੱਕ ਉਰੇ ਪਿਆ ਹਸਪਤਾਲ 'ਚ ਜੀ।
ਪਛਾਣ ਹੈਗੀ ਆ ਬੰਦੇ ਦੀ?
ਉਹ ਉਹਦੇ ਉਹ ਦੋ ਭਾਈ ਸੀ, ਦੋ ਭਾਈ ਉਹ ਸੀ ਜੀ।
ਉਹ ਤਾਂ ਹੀ ਊਂ ਪਿਆ ਵੈਸੇ ਹੀ ਪਾ ਰੱਖਿਆ ਉਹਨਾਂ ਨੇ, ਕੋਈ ਗੱਲ ਚੱਕਰ ਥੋੜੀ ਆ ਕੋਈ ਉਹਦੇ ਕੋਈ ਮਾਰ ਪਿੱਟ।
ਹੋਰ ਮੈਨੂੰ ਕਿਸੇ ਦੀ ਪਛਾਣ ਨਹੀਂ ਜੀ, ਪਤਾ ਕਿੱਥੋਂ ਕਿੱਥੋਂ ਉਹਨੇ ਬੁਲਾਏ ਤੇ ਕਿੱਥੋਂ ਕਿੱਥੋਂ ਨਹੀਂ। ਬਸ ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ।
ਜਿਹੜਾ ਮੁੰਡਾ ਮਰਿਆ ਜੀ?
ਮੇਰਾ ਚਾਰ ਮਹੀਨੇ ਪਹਿਲਾਂ ਹੀ ਬੇੜਾ ਬੜਾ ਬੇਟਾ ਗੁਜ਼ਰ ਗਿਆ, ਛੱਬੀ ਸਾਲ ਦਾ, ਇਹ ਹਜੇ ਕੱਲ੍ਹ ਪੱਚੀ ਸਾਲ ਦਾ ਹੋਇਆ ਤੇ ਇਹਨਾਂ ਨੇ ਕਿਹਾ ਵੀ ਤੇਰਾ ਜਨਮ ਦਿਨ ਮਰਨ ਦਿਨ ਬਣਾਵਾਂਗੇ, ਬਣਾ ਤਿਆ ਜੀ।
ਇਹਨਾਂ ਨੇ ਪਹਿਲਾਂ ਪਰਿਵਾਰ ਚ ਕੌਣ ਕੌਣ ਹੈ ਜੀ?
ਹੈ ਜੀ।
ਪਰਿਵਾਰ ਚ ਹੋਰ ਕੌਣ ਹੈ?
ਅਸੀਂ ਪੰਜ ਜੀ ਤੇ ਜੀ, ਦੋ ਬੇਟੇ ਗੁਜ਼ਰ ਗਏ, ਆ ਗੁੱਡੀ ਹੈ ਜੀ, ਘਰ ਦੇ ਮੇਰੇ ਉਹ ਪਏ ਨੇ ਜੀ ਅੰਦਰ।
ਹੁਣ ਮੰਗ ਕੀ ਕਰਦੇ ਜੀ?
ਦਿਹਾੜੀ ਕਰਦੇ ਜੀ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਦੇ ਜੀ?
ਸਾਨੂੰ ਤਾਂ ਇਨਸਾਫ ਮਿਲਣਾ ਜੀ ਬਸ।
ਚਲੇ ਬੋਲ ਨਹੀਂ ਸਕਦੀ ਜੀ, ਮੈਂ ਵੀ ਮੁੰਡੇ ਦੀ ਚਾਚੀ ਆ, ਮੈਂ ਬੋਲ।
ਤੁਹਾਡਾ?
ਮੇਰਾ ਨਾਮ ਜਕਾਂਤ ਆ।
ਅੱਛਾ ਜੀ, ਕੀ ਘਟਨਾਕ੍ਰਮ ਸੀਗਾ ਜੀ ਸਾਰਾ?
ਤੇ ਘਟਨਾਕ੍ਰਮ ਇਹ ਸੀ ਜੀ ਵੀ ਸਾ- ਇਹਨਾਂ ਦੇ ਮਾਰ ਪਿੱਟ ਕਿਉਂ ਕੀਤੀ ਗਈ ਆ, ਠੀਕ ਆ? ਤੇ ਐਨੇ ਬੰਦੇ ਦੋ ਬੰਦਿਆਂ ਨੂੰ ਕਿਵੇਂ ਕੁੱਟ ਸਕਦੇ ਨੇ? ਇਨਸਾਫ ਚਾਹੀਦਾ। ਮਾਂ ਦਾ ਪੁੱਤ ਗਿਆ, ਪਹਿਲਾ ਪੁੱਤ ਵਗਿਆ ਇੱਕ ਤੇ ਦੂਸਰਾ ਪੁੱਤ ਹੁਣ ਫੇਰ ਗਿਆ, ਠੀਕ ਆ? ਸਾਨੂੰ ਪੂਰਾ ਇਨਸਾਫ ਚਾਹੀਦਾ। ਤੇ ਉਹ ਹਾਂਜੀ, ਰੰਜਿਸ਼ ਜੀ ਮੁੰਡਿਆਂ ਦੀ ਮਾੜੀ ਮੋਟੀ ਹੋ ਜਾਂਦੀ ਆ, ਚੱਲ ਉਰਾਂ ਪਰਾਂ, ਇਹ ਥੋ- ਮਾਰਨ ਦਾ ਥੋੜੀ ਉਹ ਬਣਦਾ ਹੱਕ।
ਰੰਜਿਸ਼ ਕੀ ਸੀ ਜੀ? ਕਿਉਂ ਲੜਾਈ ਲੜਾਈ ਕਿਉਂ ਹੋਈ ਉਹ?
ਕੋਈ ਰੰਜਿਸ਼ ਸੀ, ਪਰਿਵਾਰ ਨੂੰ, ਪੰਚਾਇਤ ਨੂੰ, ਕਿਸੇ ਨੂੰ ਤਾਂ ਦੱਸਣ ਦਾ ਹੱਕ ਬਣਦਾ ਤੇ ਮਾਰਨ ਦਾ ਕਿਸੇ ਨੂੰ ਕਿਸੇ ਨੇ ਹੱਕ ਨਹੀਂ ਦਿੱਤਾ ਹੈਗਾ।
ਇਹਦੇ ਨਾਨਕੇ ਪਿੰਡ ਰਹਿੰਦੇ ਸੀ?
ਨਾਨਕੇ ਪਿੰਡ ਰਹਿੰਦਾ ਸੀ ਤੇ ਇਹਨਾਂ ਦਾ ਮਾਰਨ ਦਾ ਕੋਈ ਹੱਕ ਨਹੀਂ ਸੀ। ਹੁਣ ਮਾਂ ਦੀ ਇਹੀ ਗੁ- ਉਹ ਆ, ਚਾਚੀਆਂ ਤਾਈਆਂ ਦੀ ਵੀ ਇਹੀ ਆ, ਸਾਨੂੰ ਤਾਂ ਇਹਨਾਂ ਤੇ ਪੂਰਾ ਇਨਸਾਫ ਚਾਹੀਦਾ। ਤੇ ਇਹਨਾਂ ਨੂੰ ਆਪਦਾ ਇਹ ਜਿਹੜਾ ਪਿਆ ਉਹ ਐਵੇਂ ਹੀ ਪੈ ਗਿਆ, ਦੋ ਆਪਦਾ ਮਾਰ ਕੇ ਪੈ ਗਿਆ। ਜੋ ਉਹ ਬਰੋਬਰ ਦਾ ਹਾਂ ਪੈਂਦਾ ਮਰ ਕੇ, ਫਿਰ ਸਾਨੂੰ ਉਹ ਆ, ਮ- ਨਾ, ਉੱਥੇ ਹੀ ਡੈਥ ਉਰੇ ਆ ਕੇ ਹੋਈ ਹੈ ਜੀ ਦਸ ਮਿੰਟ ਬਾਅਦ।
ਉਰੇ ਹੋ ਕੇ ਹੋਈ ਹੈ ਜੀ?
ਜਿਵੇਂ ਇਹਨਾਂ ਦੇ ਘਰ ਨੂੰ ਜਾਂਦਾ ਲੱਗਾ।
ਤੇ ਮੇਰਾ ਨਾਂ ਪਾਲ ਕੌਰ ਆ ਪੁੱਤ। ਮੈਂ ਆਪਣੇ ਲਵੇ ਲਾਏ ਤੇ ਜੀ, ਮੇਰਾ ਬੱਚਾ ਇੱਕੋ ਬੋਲਾ ਸੀ ਤੇਰਾ। ਮੈਂ ਆਪਣੇ ਲਵੇ ਲਾਏ ਤੇ ਵਾ- ਸੁੱਖ ਵਾਸਤੇ ਸੁੱਖ ਆ ਕਰਿਆ ਉਹਦਾ।
ਕਿੰਨੀ ਦੇਰ ਤੋਂ ਰਹਿ ਰਹੀ ਤੁਹਾਡੇ ਨਾਲ?
ਇਹਨਾਂ ਨੂੰ ਹੀ ਹੋ ਗਏ ਜੀ ਕਈ ਸਾਲ, ਪੱਚੀ ਤੀਹ ਸਾਲ ਹੋ ਗਏ। ਅੱਡ ਰਹਿ ਰਹੇ ਆ ਜੀ, ਉਹ ਵਿੱਚ ਨਹੀਂ ਜੀ ਹੈਗੇ। ਅਸੀਂ ਅੱਡ ਰਹੇ ਤੇ ਇਹ ਲਵੇ ਅੱਡ ਰਹੇ।
ਕੀ ਲੜਾਈ ਦਾ ਕੀ ਕਾਰਨ ਸੀਗਾ?
ਲੜਾਈ ਕੋਈ ਨਹੀਂ ਸੀ ਜੀ, ਹੁਣ ਤਾਂ ਜਮੇ ਹੀ ਨਹੀਂ ਤੇ ਹੁਣ ਤਾਂ ਕੁਛ ਵੀ ਨਾ ਜੀ।
ਪਹਿਲਾਂ ਕੋਈ ਹੈਗਾ ਸੀ?
ਪਹਿਲਾਂ ਹੋਣੀ ਕੋਈ ਪਤਾ ਨਹੀਂ ਆਪਾਂ ਨੂੰ, ਹੁਣ ਤਾਂ ਕੁਛ ਕੋਈ ਲੜਾਈ ਨਹੀਂ ਸੀ ਸਾਡੀ।
ਰਾਤ ਕੀ ਹੋਇਆ ਜੀ? ਰਾਤ ਘਰੋਂ ਬੁਲਾ ਕੇ ਲੈ ਕੇ ਗਏ?
ਆਪੇ ਘਰਾਂ ਤੇ ਜੇ ਸਾਹਮਣੇ ਸਾਹਮਣੇ ਘਰ ਆ ਸਾਡਾ, ਉਹਨਾਂ ਦੇ ਘਰਾਂ ਹੀ ਮੁੰਡੇ ਦਾਰੂ ਪੀ ਰਹੇ ਤੇ ਕਹਿੰਦੇ ਦਾਰੂ ਪਿਲਾ ਕੇ ਫਿਰ ਕੂਕਾਂ ਮਾਰਨ ਲੱਗੇ ਕੋਠਿਆਂ ਚੜ੍ਹ ਕੇ ਵੀ ਬਾਹਰ ਨਿਕਲ ਆ ਜਾ, ਬਾਹਰ ਨਿਕਲ।
ਹਾਂ ਹਾਂ ਹਾਂ।
ਉਹ ਇਹਦਾ ਡੈਡੀ ਬਾਹਰ ਨਿਕਲਿਆ, ਉਹੀ ਫੜ ਲਿਆ। ਫਿਰ ਉਹ ਨਿਕਲਿਆ, ਉਹ ਵੀ ਫੜ ਲਿਆ। ਉਹ ਆਹ ਗੱਲ ਹੋਈ ਆ, ਆਹ ਸੁਣਿਆ ਜੀ ਮੈਂ ਤਾਂ।
ਬਸ ਉਹਨਾਂ ਨੇ ਇੱਕੇ ਗੱਲ ਕਹੀ ਆ ਵੀ ਤੇਰਾ ਜਨਮ ਦਿਨ ਦਾ ਮਰਨ ਦਿਨ ਮਨਾਵਾਂਗੇ ਅਸੀਂ।
ਉਹਦਾ ਜਨਮ ਦਿਨ ਤਾਂ ਮੁੰਡੇ ਦਾ ਜੀ ਕੱਲ੍ਹ ਪੱਚੀ ਪੱਚੀਵਾਂ ਸਾਲ ਲੱਗਣਾ ਤੁਹਾਨੂੰ। ਕਹਿੰਦੇ ਉਹਨਾਂ ਨੇ ਬੀਸਲੀ ਵੀ ਤੇਰਾ ਅੱਜ ਮਰਨ ਦਿਨ ਮਨਾਵਾਂਗੇ ਕਹਿੰਦੇ। ਆਹ ਗੱਲ ਆ, ਮੈਂ ਤਾਂ ਜੀ ਸੁਣੀ ਆ। ਮੈਂ ਤਾਂ ਗਈ ਵੀ ਸੀ ਬੱਚੇ, ਮੈਨੂੰ ਤਾਂ ਮੈਨੂੰ ਤਾਂ ਕਹਿੰਦੇ ਸੱਟਾਂ ਲੱਗੀਆਂ, ਮੈਂ ਤਾਂ ਹੁਣ ਆਈ ਆ ਉਰੇ।